ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਨਯੋਗ ਡੀਸੀ ਸਾਹਿਬ ਸੰਗਰੂਰ ਦੇ ਹੁਕਮਾਂ ਅਨੁਸਾਰ ਪਿੰਡਾਂ ਦੇ ਵਿੱਚ ਅਸੀਂ ਬੂਟੇ ਲਾ ਰਹੇ ਹਾਂ। ਪਿੰਡ ਉਗਰਾਹਾਂ ਦੇ ਵਿੱਚ ਲਗਭਗ ਪੰਜ ਹਜ਼ਾਰ ਬੂਟਾ ਲਾ ਚੁੱਕੇ ਨੇ ਇਹ ਨੌਜਵਾਨ ਜਿਹੜੇ ਮੇਰੇ ਵੀਰ ਖੜੇ ਨੇ। ਹੋਰ ਵੀ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ ਬੂਟਾ ਲਾਉਣ ਦਾ। ਅਸੀਂ ਬੇਨਤੀ ਕਰਦੇ ਹਾਂ ਜੋ ਵੀ ਪਿੰਡਾਂ ਦੇ ਲੋਕ ਨੇ, ਖੇਤਾਂ ਵਾਲੇ ਵੀਰਾਂ ਨੂੰ ਵੀ ਤੁਸੀਂ ਬੂਟੇ ਵੱਢੋ ਨਾ, ਜੋ ਭੇਡਾਂ ਬੱਕਰੀਆਂ ਜੋ ਵੀ ਲੰਘਦੀਆਂ ਨੇ ਉਹਨਾਂ ਨੂੰ, ਉਹਨਾਂ ਤੋਂ ਬੂਟਿਆਂ ਨੂੰ ਬਚਾਓ, ਕਿਉਂਕਿ ਨਾ ਮਚਾਓ। ਵੀ ਮਚਾਉਣ ਵਾਸਤੇ ਨਹੀਂ ਬੂਟੇ ਲਾਏ, ਸੇਵਾ ਵਾਸਤੇ ਲਾਏ ਨੇ। ਇਸ ਕਰਕੇ ਬੇਨਤੀ, ਅਸੀਂ ਸਾਰੇ ਨੌਜਵਾਨ ਬੇਨਤੀ ਕਰਦੇ ਹਾਂ ਕਿ ਇਹ ਬੂਟੇ ਪੱਟੇ ਨਾ ਜਾਣ, ਇਹਨਾਂ ਦੀ ਸੇਵਾ ਸੰਭਾਲ ਕੀਤੀ ਜਾਵੇ ਤਾਂ ਕਿ ਆਉਣ ਸਮੇਂ ਵਿੱਚ ਬਹੁਤ ਵਧੀਆ ਦੇਖ ਰੇਖ ਨਾਲ ਇਹ ਬੂਟਿਆਂ ਦਾ ਲਾਭ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਬੂਟੇ ਲਗਾ ਰਹੇ ਹੋ, ਜਾਣੀ ਦੋ ਹਜ਼ਾਰ ਪਲੱਸ ਬੂਟਾ ਲਗਾ ਚੁੱਕੇ, ਜਾਣੀ ਕਿੰਨੇ ਬੂਟੇ ਲਗਾਉਣੇ ਆ ਜੀ?
ਅਸੀਂ ਘੱਟੋ ਘੱਟ ਦਸ ਹਜ਼ਾਰ ਬੂਟਾ ਲਾ ਦੇਵਾਂਗੇ ਜੀ। ਪੰਜ ਹਜ਼ਾਰ ਤਾਂ ਲਾ ਦਿੱਤਾ, ਪੰਜ ਹਜ਼ਾਰ ਹੋਰ ਲਾ ਦੇਵਾਂਗੇ।
ਕੀ ਉਦੇਸ਼, ਮੁੱਖ ਉਦੇਸ਼ ਕੀ ਸੀ ਆਪਣਾ ਬੂਟੇ ਲਾਉਣ ਦਾ ਜੀ?
ਵੀ ਸਾਡਾ ਵਾਤਾਵਰਨ ਬਹੁਤ ਖਰਾਬ ਹੋ ਜਾਂਦਾ ਜੀ। ਇਹ ਕੀ ਦੇਖ ਲਓ ਟੈਂਪਰੇਚਰ ਕਿੰਨਾ ਹਾਈ ਰਿਹਾ। ਵੀ ਜਿੰਨੇ ਕਿ ਆਪਾਂ ਬੂਟੇ ਲਾਵਾਂਗੇ, ਆਪਣਾ ਐਤਕੀ ਹੋਰ ਲਾ ਤੇ ਅਗਲੀ ਵਾਰ ਹੋਰ ਜ਼ਿਆਦਾ ਲਾਵਾਂਗੇ। ਵਿੱਚ ਆਪਣੇ ਛਾਂ ਵਾਲੇ ਲਾਏ ਨੇ ਅਤੇ ਵਿੱਚ ਡੈਕੋਰੇਸ਼ਨ ਵਾਲੇ ਅਸੀਂ ਪਿੰਡ 'ਚ ਲਾ ਰਹੇ ਹਾਂ।
ਤੇ ਜੋ ਬੂਟੇ ਵੱਢ ਰਹੇ ਨੇ ਲੋਕ, ਪਿੱਪਲ ਤੇ ਬੋਹੜ ਨੂੰ ਵੱਢ ਰਹੇ ਨੇ, ਜਾਣੀ ਬੂਟੇ ਦੀ ਦੇਖ ਰੇਖ ਨਹੀਂ ਕਰ ਰਹੇ, ਕੀ ਅਪੀਲ ਕਰੋਗੇ ਲੋਕਾਂ ਨੂੰ?
ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ, ਅਸੀਂ ਤਾਂ ਬੂਟੇ ਲਾਉਣ ਵਾਲੇ ਲਾ ਤੇ ਅਤੇ ਅਸੀਂ ਸੰਭਾਲ ਵੀ ਕਰਾਂਗੇ, ਪਾਣੀ ਵੀ ਪਾਵਾਂਗੇ, ਗੁੱਡਾਂਗੇ ਵੀ ਜਦੋਂ ਸਮੇਂ ਸਿਰ ਕੋਈ ਲੋੜ ਪਊਗੀ। ਅਤੇ ਹੁਣ ਇਹ ਤੋਂ ਬਾਅਦ ਲੋੜ ਉਹਨਾਂ ਦੀ ਆ ਵੀ ਅੱਗ ਨਾ ਲਾਉਣ, ਕੋਈ ਰਾਊਂਡ ਅਪ ਕਰ ਦਿੰਦਾ, ਕੋਈ ਊਂ ਪੱਟ ਦਿੰਦਾ। ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰੇ ਵੀਰ ਵੱਲੋਂ ਵੀ ਸਾਡੀ ਮਿਹਨਤ ਨੂੰ ਐਵੇਂ ਖਰਾਬ ਨਾ ਕਰੋ। ਅਸੀਂ ਇੱਕ ਇੱਕ ਬੂਟਾ ਬਹੁਤ ਮੁਸ਼ਕਲਾਂ ਨਾਲ ਲਾਇਆ, ਬਹੁਤ ਸ਼ੌਂਕ ਨਾਲ ਬੂਟਾ ਲਾਇਆ ਸੀ ਨੇ, ਕੋਈ ਐਵੇਂ ਨਹੀਂ ਹੈਗਾ ਵੀ ਹਾਂ ਤੱਥ ਬੱਥ ਕੰਮ ਕਰਿਆ, ਬਹੁਤ ਸ਼ੌਂਕ ਨਾਲ ਬੂਟਾ ਲਾਇਆ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ ਜੀ ਆਪਣੀ?
ਸਾਨੂੰ ਘੱਟੋ ਘੱਟ ਅੱਠ ਦਿਨ ਹੋ ਗਏ ਜੀ ਲੱਗਦੇ ਨੂੰ, ਅੱਠ ਦਿਨ ਹੋ ਗਏ ਬੂਟੇ ਲਾਉਂਦੇ ਨੂੰ। ਰੋਜ਼ ਸਵੇਰੇ ਸ਼ਾਮ ਲਾ ਦਿੰਦੇ ਹਾਂ। ਚੱਲ ਸਾਡੇ ਮੁੰਡਿਆਂ ਨਾਲ ਸਹਿਯੋਗ ਬਹੁਤ ਆਉਂਦਾ, ਕੋਈ ਪੰਦਰਾਂ ਆ ਗਏ ਅਤੇ ਵੀਹ ਜਣੇ ਆ ਗਏ, ਹੌਲੀ ਹੌਲੀ ਲਾਈ ਜਾਂਦੇ ਹਾਂ। ਸਾਡੇ ਪਿੰਡ ਦੇ ਸਾਰੇ ਯੂਥ ਸਪੋਰਟਸ ਆ ਜੀ ਆਪਣਾ, ਸਾਰੇ ਮੁੰਡਿਆਂ ਦਾ ਸਾਡਾ ਇੱਕ ਗਰੁੱਪ ਬਣਾਇਆ ਹੋਇਆ। ਘੱਟੋ ਘੱਟ ਅਸੀਂ ਉਹ 'ਚ ਇੱਕ ਸੌ ਪੰਤਾਲੀ ਜਾਣੇ ਆ ਅਤੇ ਆਉਂਦੇ ਅਸੀਂ ਸਿਰਫ ਤੀਹ ਕੁ ਜਾਣੇ ਜਿਹੜੇ ਮੁੰਡੇ ਸੇ ਕੰਮ ਕਰਨ ਵਾਲੇ ਨੇ। ਉਹ ਗਰੁੱਪ ਵਿੱਚ ਬੋਲਣ ਵਾਲੇ ਤਾਂ ਬਹੁਤ ਨੇ, ਪਰ ਅਸੀਂ ਤੀਹ ਕੁ ਜਾਣੇ ਆਉਂਦੇ। ਅਸੀਂ ਹਰੇਕ ਨੂੰ ਅਪੀਲ ਕਰਦੇ ਹਾਂ ਵੀ ਆਓ ਬਈ ਗਰੁੱਪ ਵਾਲੇ ਸਾਰੇ, ਨਾਲੇ ਮੁੰਡੇ ਪਿੰਡ ਦੇ ਮੁੰਡੇ ਵੀ ਆਉਣ। ਅਸੀਂ ਗਰੁੱਪ ਵਾਲੇ ਮੁੰਡੇ ਨੂੰ ਨਹੀਂ ਕਹਿੰਦੇ, ਵੀ ਜੋ ਵੀ ਪਿੰਡ ਦੇ ਮੁੰਡੇ ਨੇ, ਨੌਜਵਾਨ ਨੇ, ਇਹ ਕੰਮ ਕਰਨਾ ਚਾਹੁੰਦੇ ਨੇ, ਅਸੀਂ ਕਹਿੰਦੇ ਵੀ ਜੀ ਆਓ, ਆਓ ਆਪਣੇ ਨਾਲ ਬੂਟੇ ਲਵਾਓ।
ਹਾਂਜੀ, ਤੁਸੀਂ ਲਗਾਤਾਰ ਬੂਟੇ ਲਗਾ ਰਹੇ ਹੋ, ਕੋਈ ਦਿੱਕਤ ਪਰੇਸ਼ਾਨੀ ਦਾ ਕੋਈ ਸਾਹਮਣਾ ਕਰਨਾ ਪੈ ਰਿਹਾ ਜਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ?
ਸਾਨੂੰ ਜੀ ਇੱਕ ਤਾਂ ਜਿਵੇਂ ਜਾਨਵਰ ਹੋ ਗਏ, ਆਪਣਾ ਡੰਗਰ ਹੋ ਗਏ, ਇੱਕ ਆ ਜਿਵੇਂ ਆਪਣਾ ਬੱਕਰੀਆਂ ਨੇ, ਇਹਨਾਂ ਦਾ ਸਾਨੂੰ ਬਹੁਤ ਮੁਸ਼ਕਲ ਆ ਰਹੀ ਆ। ਹੁਣ ਅਸੀਂ ਬੂਟੇ ਲਾ ਕੇ ਆਉਂਦੇ ਹਾਂ, ਬਾਅਦ 'ਚ ਮੂਸੇ ਆਉਂਦੇ ਨੇ, ਉਹ 'ਚ ਸਾਡਾ ਸਰ ਮਨ ਜਿਹਾ ਖਰਾਬ ਹੋ ਜਾਂਦਾ। ਜਦੋਂ ਅਸੀਂ ਬੂਟੇ ਲਾਉਂਦੇ ਹਾਂ, ਦੇਖ ਕੇ ਆਉਂਦੇ ਹਾਂ, ਉਹਦੇ ਥੱਲੇ ਪਿੰਪਲ ਜਿਹੇ ਰਹਿ ਜਾਂਦੇ ਨੇ, ਬਾਕੀ ਪੱਤੀ ਪੁੱਤੀ ਤਾਂ ਖਾ ਲੈਂਦੇ ਨੇ। ਸਾਡਾ ਉਹ ਦੇਖ ਕੇ ਫਿਰ ਮਨ ਜਿਹਾ ਖਰਾਬ ਹੁੰਦਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਜਾਨਵਰਾਂ ਨੂੰ ਅਤੇ ਆਪਦੇ ਬੱਕਰੀਆਂ ਨੂੰ ਸਾਰਿਆਂ ਨੂੰ ਆਪਦਾ ਜਦੋਂ ਲੰਘਾਉਂਦੇ ਹਾਂ, ਬੋਚ ਕੇ ਲਵੇ ਦੋ ਜਣੇ ਜਾ ਕੇ ਲੰਘਾ ਲਿਆ ਕਰੋ। ਕੋਈ ਗੱਲ ਨਹੀਂ, ਸਾਡੇ ਮੁੰਡੇ ਹੋਇਆ ਕਰਨਗੇ ਨਾਲ, ਜੇ ਕਈ ਵਾਰ ਕੋਈ ਦਿੱਕਤ ਆਉਂਦੀ ਆ ਨਾਲ ਲੈ ਜਾਇਆ ਕਰੋ, ਅਸੀਂ ਜ਼ਰੂਰ ਟਪਾ ਦਿਆ ਕਰਾਂਗੇ। ਅਤੇ ਅੱਗ ਲਾਉਣ ਦੀ ਅਸੀਂ ਬਾਹਲਾ ਉਹ ਕਰਦੇ ਹਾਂ ਵੀ ਕਿਸਾਨ ਭਰਾਵਾਂ ਨੂੰ ਵੀ ਇਹਨਾਂ ਨੂੰ ਅੱਗ ਨਾ ਲਾਓ।